ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ। ਭਲਾ ਹੋਵੇ। ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ। ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ। ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ। ਸਰਸਾ ਦੇ ਕੰਢੇ ਤੋਂ ਮਾਤਾ ਗੁਜਰ ਕੌਰ ਜੀ ਤੇ ਦੋਨੋਂ ਲਾਲ, ਇੱਕ ਸੱਜੇ ਤੇ ਇੱਕ ਖੱਬੇ। ਮੈਂ ਬੇਨਤੀ ਕਰਦਿਆਂ ਗੁਰਮੁਖੋ, ਚਾਰ ਪੰਜ ਤਰ੍ਹਾਂ ਦੇ ਦਰਸ਼ਨ ਹੁੰਦੇ ਆ। ਇੱਕ ਹੁੰਦੇ ਆ ਚਿੱਤਰ ਦਰਸ਼ਨ, ਇੱਕ ਹੁੰਦੇ ਆ ਪ੍ਰਤੱਖ ਦਰਸ਼ਨ, ਮਾਰੇ ਸੁਭਾਈ ਮਾਨ ਨੇ ਤਖਤਾਂ ਤੇ ਚੌਰ ਸਾਹਿਬ ਹੋ ਰਿਹਾ। ਇੱਕ ਹੁੰਦੇ ਆ ਸੁਪਨ ਦਰਸ਼ਨ, ਸੁੱਤੇ ਪਿਆ ਸੁਪਨੇ 'ਚ। ਇੱਕ ਹੁੰਦੇ ਆ ਸਰਵਣ ਦਰਸ਼ਨ। ਹੁਣ ਆਪਾਂ ਜਿਹੜੀ ਫਿਲਮ ਚੱਲਣੀ ਆ ਨਾ ਇਤਿਹਾਸ ਦੀ, ਤੁਸੀਂ ਬੈਠਿਆਂ ਬੈਠਿਆਂ ਨਾ ਕੰਨਾਂ ਨਾਲ ਸੁਣੀ ਜਾਣਾ ਤੇ ਅੱਖਾਂ ਨਾਲ ਵੇਖੀ ਜਾਣਾ, ਇਹਨੂੰ ਕਹਿੰਦੇ ਸਰਵਣ ਦਰਸ਼ਨ ਹੋਣ ਲੱਗੇ। ਜਿੱਦਾਂ ਦੁਨਿਆਵੀ ਲੋਕੀ ਮੂਵੀਆਂ ਵੇਂਦੇ ਨਾ, ਹੁੰਦਾ ਤੇ ਝੂਠ ਹੀ ਆ। ਆ ਫਿਲਮਾਂ ਨਾਟਕ ਜਿਹੜੇ ਬੀਬੀਆਂ ਭੈਣਾਂ ਜਾਂ ਵੀਰ ਆਪਾਂ ਵੇਹਣੇ, ਅਰਬਾਂ ਖਰਬਾਂ ਚੱਲਦੇ ਉਹ ਸਿਨੇਮੇ ਘਰ 'ਚ, ਉਹ ਟੋਟਲ ਜਿਹੜੀ ਸਟੋਰੀ ਕੋਈ ਲਿਖਦਾ ਵਾ ਉਹ ਸਾਰੀ ਹੁੰਦੀ ਆ ਝੂਠ। ਸਿਰਫ ਉਹਦੇ ਵਿੱਚ ਰੋਲ ਅਦਾ ਕੀਤੇ ਹੁੰਦੇ ਆ, ਐਕਟਰ ਕੁਝ ਚੁਣੇ ਹੁੰਦੇ ਆ ਤੇ ਉਹਦੀ ਸਟੋਰੀ ਕੋਈ ਜਿਹੜਾ ਰਾਈਟਰ ਹੈ ਉਹ ਤਿਆਰ ਕਰ ਦਿੰਦਾ ਏ, ਕਿਸੇ ਨੂੰ ਵਿਲਨ ਦਾ ਰੋਲ ਦੇ ਦਿੰਦਾ ਇਸ ਤਰ੍ਹਾਂ। ਤੇ ਅੱਜ ਦੁਨੀਆ ਦੀਵਾਨੀ ਉਹਨਾਂ ਦੀ ਜੀ। ਬਾਬਾ ਜੀ, ਆਪਣਾ ਆਉਣ ਵਾਲਾ ਭਵਿੱਖ ਜਿਹੜਾ ਨਾ ਆਪਾਂ ਨੂੰ ਪਤਾ ਵੀ ਤਕਰੀਬਨ ਹੀ ਉਹ ਲੋਕ ਜਿਹੜੇ ਨਾ ਉਸ ਪਾਸੇ ਨੂੰ ਆਪਣੇ ਬੱਚੇ ਤੁਰ ਪਏ ਵੀ ਜੇ ਇੱਕ ਫਿਲਮ 'ਚ ਸਾਨੂੰ ਟਾਈਮ ਮਿਲ ਗਿਆ ਤੇ 2 ਕਰੋੜ ਦਾ ਫਾਇਦਾ ਹੋਣਾ ਹੈ। ਤੇ ਮਾਇਆ ਦੀ ਖੇਡ, ਸਭ ਨੂੰ ਮਾਇਆ ਚਾਹੀਦੀ ਹੈ।
ਔਰ ਉਹ ਟੋਟਲ ਝੂਠ ਹੁੰਦਾ ਤੇ ਜ਼ਿੰਦਗੀ ਨੂੰ ਨਿਘਾਰ ਵੱਲ ਜਾਣਾ। ਜਿਹਦੀ ਸੰਗਤ ਕਰਕੇ ਸਾਡੀ ਆਉਣ ਵਾਲੀ ਜਿਹੜੀ ਪੀੜ੍ਹੀ, ਸਾਡੇ ਪਰਿਵਾਰ ਨੇ ਨਾ, ਇਹ ਗਲਤਾਨ ਹੋ ਚੁੱਕੇ। ਜਿਹੜੀ ਗੱਲ ਨਹੀਂ ਪਤਾ ਲੱਗਦੀ, ਆਪਾਂ ਜਦੋਂ ਇਹਨਾਂ ਚੀਜ਼ਾਂ 'ਚ ਵੇਹਣੇ ਆ ਤੇ ਉਹ ਬੱਚੇ ਫਿਰ ਉਸ ਤਰ੍ਹਾਂ ਦੇ ਬਣਦੇ ਜਾਂਦੇ, ਪਰਿਵਾਰ ਉਸ ਤਰ੍ਹਾਂ ਹੀ ਚੱਲਦੇ ਆ। ਤਾਂ ਕਰਕੇ ਸਾਡੇ ਵੱਡਿਆਂ ਨੇ ਸਾਨੂੰ 14 ਪੋਥੀਆਂ ਗੁਰ ਇਤਿਹਾਸ ਬੜੀ ਬੜੀ ਮਿਹਨਤ ਕਰਕੇ ਦਿੱਤਾ। ਪੁਰਾਣੇ ਸਮੇਂ ਹੁੰਦੇ ਸੀ ਨਾ, ਤੇ ਰਾਤ ਨੂੰ ਦਾਦੀ ਨੇ ਕੱਚੇ ਘਰ 'ਚ ਕਹਿਣਾ ਜਨਮ ਸਾਖੀ ਸੁਣਾਓ, ਕਿਉਂਕਿ ਬਾਤਾਂ ਵਿੱਚੋਂ ਸਾਖੀਆਂ ਨਿਕਲੀਆਂ ਭਾਈ ਸਾਹਿਬ, ਤੇ ਸਾਖੀਆਂ ਵਿੱਚੋਂ ਇਤਿਹਾਸ ਨਿਕਲਿਆ। ਇੱਕ ਭਾਵਨਾ ਹੀ। ਹੁਣ ਇੱਕ ਚੀਜ਼ ਅੱਜ ਕਈ ਜਿੱਦਣਗੇ ਵੀ ਜਦੋਂ ਹੁਣ ਉੱਥੇ ਮਾਤਾ ਜੀ ਤੁਰੇ ਜਾਂਦੇ ਜਾਂ ਜੰਗ ਹੁੰਦਾ ਵਾ, ਤੇ ਉੱਥੇ ਕੋਈ ਨਾਲ ਥੋੜਾ ਤੁਰਿਆ ਫਿਰਦਾ ਵੀ ਕਲਮ ਕਾਪੀ ਲੈ ਕੇ। ਇੱਕ ਭਾਵਨਾ ਸਹਿਤ ਹੀ ਲਿਖਿਆ ਗਿਆ ਨਾ ਇਤਿਹਾਸ ਤੇ। ਹੁਣ ਮੰਨ ਲਓ ਇੱਥੇ ਦੋ ਬੰਦੇ ਲੜਨ ਦੇ ਹੋਣ, ਤੇ ਤੁਸੀਂ ਅੱਜ ਵੇਖ ਲਓ, ਹੁਣ ਤੇ ਚੱਲ ਆਪਾਂ ਵੀਡੀਓ ਬਣਾਉਣੇ, ਯਕਦਮ ਹੀ ਆਪਾਂ ਇੱਥੇ ਲੜ ਝਗੜ ਪਈਏ ਤੇ ਉੱਥੇ ਕਿਹੜਾ ਜਿਹੜਾ ਲਿਖੂਗਾ ਵੀ ਇਹਨੇ ਆਹ ਗਾਲ ਕੱਢੀ, ਇਹਨੇ ਅੱਗੋਂ ਆਹ ਕੱਢੀ। ਉੱਥੇ ਟਾਈਮ ਥੋੜਾ ਸੀ। ਇੱਕ ਇਤਿਹਾਸ, ਇੱਕ ਫਿਲਮ ਤਿਆਰ ਕੀਤੀ ਗਈ ਵੀ ਸਾਡੀ ਆਉਣ ਵਾਲੀ ਪੀੜ੍ਹੀ, ਸਾਡਾ ਆਉਣ ਵਾਲਾ ਭਵਿੱਖ ਜਿਹੜਾ ਸਿੱਖਿਆ ਲੈ ਸਕੇ। ਕੁਝ ਕੁਝ ਸਰੋਤ ਕਈਆਂ ਨੇ ਦਿੱਤੇ, ਪਰ ਅਸੀਂ ਉਹ ਗੱਲ ਕੀਤੀ ਵੀ ਜੇ ਕਿਸੇ ਨੂੰ ਦੁੱਧ ਦਾ ਗਲਾਸ ਦਿੱਤਾ ਨਾ, ਅੱਜ ਇਤਿਹਾਸ ਸੁਣਾਉਣਾ ਬੜਾ ਔਖਾ ਲੱਗਦਾ ਇਸ ਸਮੇਂ 'ਚ। ਹੁਣ ਆਮ ਕਿਸੇ ਨੂੰ ਕੌਫੀ ਦਿਓ, ਚਾਹ ਦੁੱਧ ਦਿਓ, ਮੈਂ ਦੁਨਿਆਵੀ ਗੱਲ ਕਰਾਂ, ਤੁਸੀਂ ਬਹਿ ਜਾਓ ਪਲੀਜ਼, ਬੇਨਤੀ ਹੈ, ਸੇਵਾ ਨਾ ਦਿਓ ਅਜੇ, ਬਹਿ ਜਾਓ, ਕੋਈ ਨਹੀਂ, ਆਪਾਂ ਸੁਣਾ ਲਈਏ, ਜੋ ਪਿਆਰ ਦੇਣਾ ਬਾਅਦ ਚ ਦੇ ਦਿਓ, ਬਹਿ ਜਾਓ। ਬਹੁਤ ਧੰਨਵਾਦ ਤੁਹਾਡਾ, ਤੁਸੀਂ ਬੜੀ ਇਕਾਗਰਤਾ ਬਣਾਈ, ਬੜਾ ਸਫ਼ਰ ਹੀ ਪਿਆਰਾ ਵਾ। ਪਰ ਮੈਂ ਗੱਲ ਕਰਦਾ ਵੀ ਜਦੋਂ ਕੋਈ ਕੌਫੀ ਪੀਂਦਾ, ਦੁੱਧ ਪੀਂਦਾ, ਉਹ ਪੀ ਕੇ ਕਹਿੰਦਾ thanks, ਧੰਨਵਾਦ ਨਾ। ਕਦੀ ਕਿਸੇ ਨੇ ਪੁੱਛਿਆ ਵੀ ਪੱਤੀ ਕਿੱਥੋਂ ਲਿਆਈ, ਪਤੀਲਾ ਕਿੱਥੋਂ ਲਿਆ, ਮਿੱਠਾ ਕਿਹੜੀ ਦੁਕਾਨ ਤੋਂ ਲਿਆਂਦਾ, ਮੱਝ ਕਿਹੜੀ, ਦੁੱਧ ਕਿਹੜੀ ਮੱਝ ਦਾ, ਬੂਰੀ ਦਾ ਕਿ ਕਾਲੀ ਦਾ, ਕਿੰਨੇ ਚੋਇਆ, ਕਿਹੜੀ ਡੇਅਰੀ ਤੋਂ। ਪਰ ਅੱਜ ਜਦੋਂ ਇਤਿਹਾਸ ਦੀ ਗੱਲ ਚੱਲਦੀ ਹੈ ਨਾ, ਤੇ ਮੈਂ ਕਹਿੰਦਾ ਜਿਹੜਾ ਉੱਠਦਾ ਇਹ ਕਿੱਥੋਂ ਪੜ੍ਹਿਆ, ਇਹ ਕਿੰਨੇ ਲਿਖਿਆ, ਇਹ ਕਿੰਨੇ ਵਜੇ ਲਿਖਿਆ, ਹਨਾ, ਹੁਣ ਕੀ ਮਸਲੇ ਚੱਲਣ ਦੇ। ਵੀ ਲੜੋ ਨਾ, ਇਹ ਤੋਂ ਸਿੱਖਿਆ ਲਓ। ਜਿਹੜਾ ਸਾਈਨ ਬੋਰਡ ਹੁੰਦਾ ਨਾ, ਰਸਤੇ 'ਚ ਅਸੀਂ ਆ ਰਹੇ ਸੀ ਤੇ ਨਵੇਂ ਸ਼ਹਿਰ ਤੋਂ ਸਾਈਨ ਬੋਰਡ ਹੀ ਨਹੀਂ ਮੋੜਿਆ ਨਾ ਵੀ ਐ ਨੂੰ ਮੁੜ ਜਾਓ, ਤੇ ਜੇ ਅਸੀਂ ਉੱਥੇ ਰੁਕ ਜਾਈਏ ਵੀ ਇਹ ਸਾਈਨ ਬੋਰਡ ਕਿੰਨੇ ਗੱਡਿਆ, ਇਹ ਕਿਹੜੇ ਮਿਸਤਰੀ ਨੇ ਪੱਤਰੀ ਲਾਈ, ਕਿੰਨੇ ਰੰਗ ਕੀਤਾ, ਕਿੰਨੇ ਲਿਖਿਆ, ਪਹਿਲਾਂ ਉਹਨੂੰ ਲੱਭੋ, ਫਿਰ ਇਹਨਾਂ ਦੇ ਪਿੰਡ ਜਾਂਦੇ। ਅੱਜ ਨਾ ਕੁਝ ਇਦਾਂ ਦੀਆਂ ਪ੍ਰੋਬਲਮ ਆ ਰਹੀਆਂ ਵੀ ਜਿੱਦਣ ਲੱਗ ਪਏ। ਨਹੀਂ, ਗੁਰੂ ਇਤਿਹਾਸ ਇੱਕ ਰਸਤਾ ਹੈ, ਇਹਨੂੰ ਪਿਆਰ ਨਾਲ ਕਬੂਲ ਕਰੀਏ।
ਤੋ ਮਹਾਰਾਜ ਕਿਰਪਾ ਕਰਨ, ਮਾਤਾ ਜੀ ਤੁਰ ਪਏ। ਸਰਸਾ ਦੇ ਪਾਣੀ ਨੇ ਬਹੁਤ ਖਜ਼ਾਨਾ ਰੋੜ੍ਹ ਦਿੱਤਾ, ਗੁਰੂ ਪੁੱਤਰ ਰੋੜ੍ਹ ਦਿੱਤੇ, ਗੁਰੂ ਮਾਤਾ ਜੀ ਰੋੜ੍ਹ ਦਿੱਤੇ, ਵਿਛੋੜਾ ਪੈ ਗਿਆ। ਇੱਕ ਪਾਸੇ ਮਾਤਾ ਦੇ ਜੋਰਾਵਰ ਸਿੰਘ, ਇੱਕ ਪਾਸੇ ਬਾਬਾ ਫਤਿਹ ਸਿੰਘ ਹੈ। ਬੁੱਢੜੀ ਮਾਂ ਹੈ, 8 ਦਹਾਕਿਆਂ ਦੀ ਜ਼ਿੰਦਗੀ ਨੂੰ ਬਿਤਾਉਣ ਵਾਲੀ। ਇੱਕ ਕਵੀ ਨੇ ਕੋਈ ਕਵਿਤਾ ਲਿਖੀ ਮਾਤਾ ਗੁਜਰ ਕੌਰ ਤੇ, 2 ਮਿੰਟ ਪੜ੍ਹ ਲਈਏ, ਨਾਲ ਨਾਲ ਅੱਗੇ ਚੱਲਦੇ। ਉਹ ਕਹਿੰਦਾ, ਸੰਗ ਤੇ ਨੀ ਮੇਰਾ ਨਾਂ ਗੁਜਰੀ, ਮੈਂ ਗੋਬਿੰਦ ਸਿੰਘ ਦੀ ਮਾਂ ਗੁਜਰੀ, ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਸੰਗ ਤੇ ਨੀ ਮੇਰਾ ਨਾਂ ਗੁਜਰੀ। ਮੇਰਾ 9 ਸਾਲ ਦਾ ਪੁੱਤਰ ਸੀ। ਜਿਹੜੀ ਮਾਂ ਤੁਰੀ ਜਾਂਦੀ ਨਾ ਹੁਣ ਸਰਸਾ 'ਚ ਰੁੜ ਕੇ, ਸਾਰਾ ਕੁਝ ਗਵਾ ਕੇ, ਦੋ ਕੀਮਤੀ ਹੀਰੇ ਲੈ ਕੇ, ਕਹਿੰਦੇ ਨਾ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ। 80 ਸਾਲ ਵਿਦਵਾਨ ਲਿਖਦੇ ਆ, ਕੋਈ 85। ਮੈਂ ਪਹਿਲਾਂ ਹੀ ਕਹਿ ਦਿੱਤਾ ਵੀ ਇੱਧਰ ਨਹੀਂ ਜਾਣਾ, ਸਿੱਖਿਆ ਲੈਣੀ ਆਪਾਂ। ਵੀ ਇਹ ਮਾਤਾ ਗੁਜਰ ਕੌਰ ਨੂੰ ਆਪਾਂ ਸਾਰਿਆਂ ਨੇ ਧੰਨ ਧੰਨ ਕਿਹਾ ਨਾ, ਕਿਉਂ ਧੰਨ ਹੈ? ਤੁਸੀਂ ਵੀ ਧੰਨ ਹੋ ਜਿਹੜੇ ਆਏ ਹੋ ਅੱਜ ਨਾ, ਜਿਹੜੇ ਮਨਾ ਰਹੇ ਹੋ, ਕਿਉਂਕਿ ਮਾਤਾ ਬੇਬੇ ਨਾਨਕੀ ਸੁਲਤਾਨਪੁਰ ਲੋਧੀ 43 ਸਾਲ ਰਹੇ, 11 ਸਾਲ ਦਾ ਵਿਆਹ ਹੋਇਆ ਸੀ ਜਿੱਥੋਂ ਦਾਸ ਆਏ, ਦੂਜਾ ਨਨਕਾਣਾ ਸੁਲਤਾਨਪੁਰ ਲੋਧੀ ਆ। ਤੇ ਬੇਬੇ ਨਾਨਕੀ ਨੂੰ ਭਾਈਆ ਜੈਰਾਮ ਅਕਸਰ ਹੀ ਕਹਿੰਦੇ ਹੁੰਦੇ ਸੀ, ਕਹਿੰਦੇ ਬੇਬੇ ਤੂੰ ਧੰਨ ਹੈ, ਬਾਬਾ ਨਾਨਕ ਧੰਨ ਹੈ, ਉਹਦੀ ਬਾਣੀ ਧੰਨ ਹੈ, ਉਹਦੇ ਸਿੱਖ ਧੰਨ ਹੈ। ਕਹਿੰਦੇ ਥੋੜੇ ਜਿਹੇ ਅਸੀਂ ਵੀ ਧੰਨ ਹੋ ਗਏ ਜਿਹੜਾ ਤੁਹਾਡੇ ਨਾਲ ਰਿਸ਼ਤਾ ਜੁੜ ਪਿਆ। ਆਖੋ ਸਤਨਾਮ ਸ੍ਰੀ। ਹੁਣ ਭਾਈ ਸਾਹਿਬ ਫਿਰੋਜ਼ਪੁਰ ਤੋਂ ਬੈਠੇ ਆ, ਕਿੱਥੇ ਫਿਰੋਜ਼ਪੁਰ ਤੇ ਕਿੱਥੇ ਨਵਾਂ ਸ਼ਹਿਰ, ਇੱਕ ਪਿਆਰ ਹੀ ਆ ਨਾ। ਤੇ ਕਈ ਮਨ ਗੁੱਸਾ ਨਾ ਕਰਿਓ, ਪਿੰਡ 'ਚ ਹੋ ਕੇ ਵੀ ਨਹੀਂ ਮੱਥਾ ਟੇਕਣ ਆਏ ਹੋਣੇ। ਸੋ ਕਹਿਣ ਦਾ ਭਾਵ ਹੈ ਵੀ ਧੰਨ ਨੇ ਉਹ ਜਿਹੜੇ ਗੁਰੂ ਨਾਲ ਜੁੜ ਗਏ, ਜਿਹੜੇ ਆ ਗਏ ਆਪਾਂ ਸਾਰੇ। ਤੇ ਮਾਤਾ ਜੀ ਕਿਉਂ ਧੰਨ ਨੇ, ਸੁਣੋ ਨਾਲ ਬੋਲਿਓ ਵੀ, ਆਪਾਂ ਰਸ ਮੰਨਣਾ ਏ, ਇਹ ਦਿਨ ਬੜੇ ਭਾਵਨਾ ਵਾਲੇ। ਸੰਗ ਤੇ ਨੀ ਮੇਰਾ ਨਾਂ ਗੁਜਰੀ, ਮੈਂ ਗੋਬਿੰਦ ਸਿੰਘ ਦੀ ਮਾਂ, ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਸੰਗ ਤੇ ਨੀ ਮੇਰਾ 9 ਸਾਲ ਦਾ ਪੁੱਤਰ ਸੀ, ਜਦ ਪਤੀ ਦੇਸ਼ ਲਈ ਵਰਨ ਗਿਆ, ਉਹ ਦਿੱਲੀ ਸ਼ਹਿਰ ਦੀਆਂ ਰਾਹਾਂ ਸੀ, ਹਿੰਦ ਧਰਮ ਦੀ ਰਾਖੀ ਕਰਨ ਗਿਆ। ਜਦ ਤੱਕਿਆ ਸੀਸ ਇਹਨਾਂ ਅੱਖੀਆਂ ਨੇ, ਹੋ ਜਦ ਤੱਕਿਆ ਸੀਸ ਇਹਨਾਂ ਅੱਖੀਆਂ ਨੇ, ਇੱਕ ਵਾਰੀ ਮੈਂ ਉਸ ਥਾਂ ਗੁਜਰੀ, ਮੈਂ ਗੁਜਰ ਗੁਜਰ ਕੇ ਸੰਗ ਤੇ ਨੀ, ਮੈਂ ਗੁਜਰ ਗੁਜਰ ਕੇ, ਲਵਾਓ ਹਾਜ਼ਰੀ, ਸੰਗ ਤੇ ਨੀ। ਮੇਰੇ ਵੱਡੇ ਪੋਤਿਆਂ ਚਮਕੌਰ ਦੀ ਜੰਗ ਵਿੱਚ ਲੜਦੇ ਸ਼ਹੀਦੀਆਂ ਪਾ ਦਿੱਤੀਆਂ। ਉਹ ਲੜਦੇ ਲੜਦੇ ਸ਼ਹੀਦ ਹੋਏ, ਦੋ ਬੂੰਦਾਂ ਪਾਣੀ ਨਾ ਦਿੱਤੀਆਂ। ਉਹ ਕਦੇ ਵੀ ਮੁੜ ਕੇ ਆਉਣੀ ਨਹੀਂ ਹਾਏ, ਉਹ ਕਦੇ ਵੀ ਮੁੜ ਕੇ ਆਉਣੀ ਨਹੀਂ। ਮੇਰੇ ਘਰ ਚੋਂ ਐਸੀ ਛਾਂ ਗੁਜਰੀ, ਮੈਂ ਗੁਜਰ ਗੁਜਰ ਕੇ ਗੁਜਰੀ ਹਾਂ। ਸੰਗ ਤੇ ਨੀ, ਮੈਂ ਗੁਜਰ ਗੁਜਰ ਕੇ ਗੁਜਰੀ ਹਾਂ। ਸੰਗ ਤੇ ਨੀ, ਮੈਂ ਗੋਬਿੰਦ ਸਿੰਘ ਦੀ, ਮੈਂ ਗੋਬਿੰਦ ਸਿੰਘ ਦੀ। ਸਤਿਗੁਰੂ ਕਿਰਪਾ ਕਰਨ। ਇਹ ਪਿਆਰ ਹੁੰਦਾ ਆਪਣੇ ਲਈ ਜੋ ਕਰਕੇ ਗਏ, ਸਦੀਆਂ ਤੀਕ ਕਿਸੇ ਨਹੀਂ ਕਰਨਾ। ਜੇ ਅੱਜ ਆਪਾਂ ਕੋਠੀਆਂ, ਕਾਰਾਂ, ਗੱਡੀਆਂ, ਸਿਰ ਦੇ ਉੱਤੇ ਸਿੰਘ ਕੌਰ ਭੈਣਾਂ ਨੇ ਲਿਖਿਆ, ਇਹ ਰਾਜ ਭਾਗ ਉਹਨਾਂ ਦੀ ਬਦੌਲਤ ਹੈ। ਬੜਾ ਸੁੱਖ ਆਪਾਂ ਲੈ ਰਹੇ ਹਾਂ। ਮਾਤਾ ਜੀ ਤੁਰੇ ਜਾ ਰਹੇ ਨੇ।
ਜਾਂਦਿਆਂ ਜਾਂਦਿਆਂ ਸਿਮਰਨ ਕਰਦੇ ਪਏ ਨੇ, ਬਾਣੀ ਪੜ੍ਹਦੇ ਪਏ ਨੇ, ਕਿਉਂਕਿ ਆਪਾਂ ਮੁੱਖ ਵਾਕ ਵੀ ਪੜ੍ਹਿਆ ਨਾ, ਪੋਖ ਤੁਖਾਰ ਨਾ ਵਿਆਪਈ ਕੰਠ ਮਿਲਿਆ ਹਰ ਨਾਹ। ਵੀ ਜਿਹੜਾ ਸਿਮਰਨ ਕਰਦੀ ਹੈ ਨਾ ਰੂਹ ਨਿਤਨੇਮ। ਹੁਣ ਅਸੀਂ ਇੱਥੇ ਵੀ ਮਾਰ ਖਾਧੀ ਵੀ ਅੱਜ ਸਾਡੇ ਘਰ 'ਚ ਨਿਤਨੇਮ ਨਹੀਂ ਹੋਇਆ। ਅਗਲੇ ਪਿਛਲੇ ਸਿੰਘ ਜਿਹੜੇ ਸੀ ਨਾ, ਉਹ ਨਿਤਨੇਮ 'ਚ ਨਾਗਾ ਪੈਣਾ ਤੇ ਅਰਦਾਸ ਕਰਾਉਂਦੇ ਹੁੰਦੇ ਸੀ ਪੰਜਾਂ ਸਿੰਘਾਂ ਤੋਂ ਜਾਂ ਗ੍ਰੰਥੀ ਸਿੰਘ ਤੋਂ, ਬਾਬਾ ਜੀ ਅੱਜ ਮੇਰਾ ਨਿਤਨੇਮ ਟੁੱਟ ਗਿਆ ਤੇ ਅਰਦਾਸ ਕਰੋ। ਤੇ ਹੁਣ ਆਪਾਂ ਨਿਤਨੇਮ ਸਿੱਖਿਆ ਹੀ ਨਹੀਂ। ਸਵੇਰੇ ਉੱਠਦਿਆਂ ਤੇ ਆਪਾਂ ਦੁਨੀਆ ਦੀ ਖਬਰ ਵੇਖੀ ਦੀ ਆ ਵੀ ਕੀ ਹੋ ਗਿਆ ਰਾਤ ਰਾਤ। ਇੱਥੇ ਵੀ ਬੜੀ ਗੜਬੜ ਹੋਈ ਹੈ ਵੀ ਜਿਹੜਾ ਸਿੱਖ ਸਵੇਰੇ ਉੱਠ ਕੇ ਜਪਜੀ ਸਾਹਿਬ ਪੜ੍ਹਦਾ ਨਾ, ਗੁਰਮੁਖੋ ਨੋਟ ਕਰਿਓ ਸੰਗਤ ਜੀ, ਮਹਾਰਾਜ ਦੇ ਬਚਨ ਹੀ ਵੀ ਜਿਹੜਾ ਸਿੱਖ ਸਵੇਰੇ ਉੱਠ ਕੇ ਜਪਜੀ ਸਾਹਿਬ ਕਦੇ ਨਾ ਛੱਡੇਗਾ, ਉਹਦੀ ਬਾਂਹ ਗੁਰੂ ਨਾਨਕ ਸਾਹਿਬ ਕਦੇ ਨਹੀਂ ਛੱਡਣਗੇ। ਤੁਸੀਂ ਕਰਕੇ ਵੇਖ ਲਓ, ਇਹ ਸੁਣ ਕੇ ਮੰਨਣਾ ਵੀ ਆ, ਨਹੀਂ ਆਉਂਦਾ ਤੇ ਭਾਈ ਸਾਹਿਬ ਬੈਠੇ ਆ, ਤੁਸੀਂ ਸੰਥਿਆ ਕਰ ਲਓ। ਕਈ ਵਾਰੀ ਆਪਾਂ ਗੁਰੂ ਪੁੱਤਰਾਂ ਦੀ ਨਿੰਦਿਆ ਕਰ ਦਿੰਦੇ ਆ ਤੇ ਬਾਬੇ ਨਾਨਕ ਦੇ ਪੁੱਤਰ ਦੇ ਬਾਰੇ ਜ਼ਿਕਰ ਆਉਂਦਾ ਵੀ ਜਦੋਂ ਕਿਤੇ ਧੂੰਆਂ ਲਾਉਂਦੇ ਸੀ ਨਾ, ਤੇ ਜਿਹੜੀ ਸੰਗਤ ਪਿੰਡ 'ਚ ਆਉਂਦੀ ਸੀ ਉਹ 40 ਦਿਨ ਰਹਿੰਦੇ ਸੀ। ਬਾਬਾ ਜੀ ਅਸੀਂ ਨੈਗੇਟਿਵਿਟੀ ਵੰਡੀ ਗਏ, ਸੰਗਤ ਕਹਿੰਦੀ ਹੋਣੀ ਜਿਹੜੇ ਬਾਬੇ ਦੇ ਪੁੱਤ ਨਹੀਂ ਆਖੇ ਲੱਗੇ ਤੇ ਦੁਨੀਆ ਨੂੰ ਕੀ ਸਿਖਾਇਆ ਹੋਊ। ਉਹ ਕਹਿੰਦੇ ਹੁੰਦੇ ਸੀ ਵੀ ਜਿੰਨੇ ਸਾਡੇ ਦਰਸ਼ਨ ਕਰਨ ਆਉਣਾ ਨਾ, ਇੱਕ ਪੌੜੀ ਜਪਜੀ ਸਾਹਿਬ ਦੀ ਕੰਠ ਕਰਕੇ ਆਓ। 40 ਦਿਨ ਬੈਠੇ ਧੂਏ ਤੇ 40 ਦਿਨਾਂ 'ਚ 38 ਪੌੜੀਆਂ ਜਪਜੀ ਸਾਹਿਬ ਆ। ਤੇ ਜਿੰਨੇ ਵੀ ਆਉਣਾ ਤੇ ਉਹ ਵੈਰਾਗੀ ਤਿਆਗੀ ਸੀ ਗੁਰੂ ਪੁੱਤਰ, ਉਹਨਾਂ ਕਹਿਣਾ ਸਾਨੂੰ ਸੋਨਾ ਨਹੀਂ ਚਾਹੀਦਾ, ਰੁਮਾਲਾ ਨਹੀਂ ਚਾਹੀਦਾ, ਕੱਪੜੇ ਨਹੀਂ ਚਾਹੀਦੇ, ਸਾਨੂੰ ਧਨ ਨਹੀਂ ਚਾਹੀਦਾ, ਅਸੀਂ ਇਹ ਭੇਟਾ ਨਹੀਂ ਲੈਣੀ ਜੋ ਆਮ ਦੁਨਿਆਵੀ ਬਾਬੇ ਕੋਲੋਂ ਆਪਾਂ ਲੈ ਕੇ ਜਾਂਦੇ ਹਾਂ। ਕਿੰਨਾ ਤਿਆਗ ਹੋਊਗਾ, ਕਿੰਨਾ ਵਿਰਾਗ ਹੋਊਗਾ ਉਹਨਾਂ ਰੂਹਾਂ ਦੀ ਬੰਦਗੀ 'ਚ। ਆਪਾਂ ਨੂੰ ਰੱਬ ਨੇ ਇੰਨਾ ਦਿੱਤਾ ਤਾਂ ਵੀ ਨਹੀਂ ਰੱਜਦੇ, ਆਖੋ ਸਤਿਨਾਮ। ਕਈਆਂ ਨੂੰ ਗੱਲ ਲੱਗ ਜਾਂਦੀ, ਘਰੇ ਸਭ ਕੁਝ ਹੁੰਦਾ ਤਾਂ ਵੀ ਵਿਚੋਲੇ ਨੂੰ ਕਹਿਣਗੇ 10 ਕੜੇ ਕਰਦੇ, 15 ਛਾਪਾਂ ਕਰਦੇ, ਨਾਲੇ ਕਹਿਣਗੇ ਰੱਬ ਨੇ ਬੜਾ ਦਿੱਤਾ, ਕੁਝ ਨਹੀਂ ਚਾਹੀਦਾ, ਕੱਲੀ ਧੀ ਚਾਹੀਦੀ। ਕੋਈ ਕਹੂਗਾ ਪੈਲਸ 'ਚ ਨਾ ਬਰਾਤ ਸਾਂਭ ਦਿਓ, ਬਸ 300 ਕੁ ਬੰਦਾ ਹੋਣਾ ਵਾ, 20 ਲੱਖ ਰੁਪਈਆ ਕਚੂੰਬਰ ਤੇ ਉੱਥੇ ਕੱਢਤਾ, ਇਹ ਲਿਆ ਕੁਝ ਨਹੀਂ ਆਪਾਂ, ਬਸ ਉਹ ਸਾਂਭ ਦਿਓ ਤੇ ਅਗਲੇ ਨੂੰ ਮਾਰ ਕੇ ਸੁੱਟ ਦਿੰਦੇ ਆਂ। ਅੱਜ ਦੀ ਵੀ ਗੱਲ ਮੈਂ ਕਰਦਾ ਹੁੰਦਾ ਵੀ ਅਸੀਂ ਉੱਤੋਂ ਕੁਝ ਹੋਰ ਆ। ਬੋਲੋ ਸਤਨਾਮ ਸ੍ਰੀ, ਧਿਆਨ ਦਿਆ ਜੀ। ਉਹ ਕਹਿੰਦੇ ਹੁੰਦੇ ਸੀ ਵੀ ਇੱਕ ਦਿਨ ਇੱਕ ਪੌੜੀ ਤੇ 40 ਦਿਨਾਂ 'ਚ ਜਪਜੀ ਸਾਹਿਬ ਕੰਠ।
ਸੋ ਮਾਤਾ ਜੀ, ਆ ਦਿਨ ਕਿਹੜੇ ਚੱਲਦੇ ਮਹਿਸੂਸ ਕਰਿਓ, ਦਰਿਆ ਦੇ ਵਿੱਚੋਂ ਬੰਦੇ ਨੂੰ ਆ ਪੋਹ ਦੇ ਮਹੀਨੇ 'ਚ ਠੰਡੇ ਪਾਣੀ 'ਚ ਡੁਬੋ ਕੇ ਕੱਪੜਿਆਂ ਸਣੇ ਕੱਢਿਓ ਹਾਂ ਭਲਾ, ਫੀਲ ਕਰਿਓ। ਮੰਨ ਲਓ ਆਪਾਂ ਹੁਣ ਇਸ਼ਨਾਨ ਵੀ ਕਰਦੇ ਹਾਂ ਤੇ ਗੀਜ਼ਰ ਲੱਗਾ, ਉਸੇ ਵੇਲੇ ਗਰਮ ਕੱਪੜੇ ਪਾ ਕੇ ਕੌਫੀ ਦਾ ਕੱਪ ਤੇ ਰਜਾਈ 'ਚ ਕੰਬਦੇ, ਫੀਲ ਕਰੋ ਵੀ ਇੱਕ ਠੰਡੀ ਹਵਾ ਚੱਲਦੀ ਹੋਵੇ। ਅੱਜ ਨਾਲੋਂ ਦੁੱਗਣੀ ਠੰਡ ਸੀ ਉਦੋਂ ਉਸ ਵੇਲੇ, ਹੁਣ ਤਾਂ ਪ੍ਰਦੂਸ਼ਣ ਬਹੁਤ ਹੈ। ਉੱਪਰੋਂ ਬਿਜਲੀ, ਹਵਾ ਠੱਕੇ ਦੀ ਤੇ ਪਾਣੀ ਠੰਡਾ, ਤੇ ਕੱਪੜਿਆਂ ਸਮੇਤ ਪਾਣੀ ਦੇ ਵਿੱਚ ਭਿੱਜ ਗਏ ਤੇ ਜਿਹੜੇ ਕੋਲ ਕੱਪੜੇ ਉਹ ਵੀ ਭਿੱਜ ਗਏ, ਉਹਨਾਂ ਥੈਲੀਆਂ ਚੋਂ ਵੀ ਪਾਣੀ ਚੋਂਦਾ। ਕਿਹੜੀ ਤਾਕਤ ਸੀ ਉਹਨਾਂ ਸਾਹਿਬਜ਼ਾਦਿਆਂ ਦੇ ਕੋਲ, ਮਾਤਾ ਕੋਲ, ਵੀ ਭੁੱਖੇ ਭਾਣੇ ਇੰਨੀ ਠੰਡ 'ਚ ਵੀ ਪੈਂਡਾ ਕਰ ਰਹੇ। ਉਹਨਾਂ ਕੋਲ ਇੱਕੋ ਤਾਕਤ ਸੀ ਜਿਹਨੂੰ ਮਹਾਰਾਜ ਸਾਹਿਬ ਜੀ ਕਹਿੰਦੇ ਪੋਖ ਤੁਖਾਰ ਨਾ ਵਿਆਪਈ ਕੰਠ ਮਿਲਿਆ ਹਰ ਨਾਲ। ਉਹਨਾਂ ਕੋਲ ਬੰਦਗੀ ਸੀ। ਉਹ ਪੜ੍ਹਦੇ ਜਾਂਦੇ ਸੀ, ਜੇ ਸੁੱਖ ਦੇ ਤਾਂ ਤੁਝੈ ਅਰਾਧੀ ਦੁੱਖ ਵੀ ਤੁਝੈ, ਜਾਂ ਸੁੱਖ ਦੇ ਤਾਂ ਇਤ ਹੀ ਰਾਜਾਂ ਦੁੱਖ ਵਿੱਚ ਸੂਖ। ਉਹ ਪੜ੍ਹਦੇ ਜਾਂਦੇ ਸੀ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁੱਖ ਸਨੇਹ ਅਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ। ਪੜ੍ਹਦੇ ਜਾਂਦੇ ਸੀ, ਕੇਤਿਆ ਦੂਖ ਭੂਖ ਸਦ ਮਾਰ ਇਹ ਪੇਦਾਤ। ਬੜਾ ਔਖਾ ਭਾਣਾ ਮੰਨਣਾ। ਆਪਾਂ ਤੇ ਮਾੜਾ ਜਿਹਾ ਮਾਰੇ ਕੰਮ ਨਾ ਕਰਨ ਤੇ ਆਖੀਦਾ ਗੁਰਦੁਆਰੇ ਨਹੀਂ ਜਾਣਾ, ਮੈਂ ਨਹੀਂ ਪਾਠ ਕਰਨਾ, ਮੇਰਾ ਤੇ ਵੀਜ਼ਾ ਨਹੀਂ ਲੱਗਾ। ਅਸੀਂ ਨਿੱਕੀ ਨਿੱਕੀ ਗੱਲ ਤੋਂ ਅੱਜ ਧਰਮ ਬਦਲੀ ਜਾਂਦੇ ਕਈ, ਆਖੋ ਵਾਹਿਗੁਰੂ। ਹਾਂਜੀ, ਸਾਡਾ ਕੰਮ ਨਹੀਂ ਸੌਰਿਆ ਜੀ, ਗੁਰਦੁਆਰੇ ਕੁਛ ਨਹੀਂ, ਤੇ ਤੂੰ ਮਤਬਲ ਨਾਲ ਪਿਆਰ ਕਰਦਾ। ਭਲਿਆ ਮਾਂ ਨੂੰ ਪੁੱਛ ਕੇ ਵੇਖ, ਮੇਰੀਆਂ ਮਾਵਾਂ ਬੈਠੀਆਂ, ਪੁੱਤਾਂ ਨੂੰ ਮਤਬਲ ਨੂੰ ਪਿਆਰ ਕੀਤਾ ਤੁਸੀਂ? ਜਦੋਂ ਤੁਸੀਂ ਜਨਮ ਦਿੰਦੀਆਂ ਸਾਨੂੰ, ਆਪਣਾ ਪੇਟ ਚੀਰ ਕੇ 9 ਮਹੀਨੇ ਸਾਨੂੰ, ਕਦੇ ਸੋਚਿਆ ਮਾਂ ਨੇ ਵੀ ਵੱਡਾ ਹੋ ਕੇ ਇਹਨੇ ਕਿਹੜਾ ਮੈਨੂੰ ਸੰਭਾਲਣਾ, ਇਹਨੇ ਕਿਹੜਾ ਮੈਨੂੰ ਮਿਲਣਾ, ਮੈਂ ਇਹਨੂੰ ਗਲ ਘੁੱਟਦਾ ਇਹਦਾ। ਮਾਂ ਕਦੇ ਵੀ ਸੁੱਖ ਵੇਖ ਕੇ ਬੱਚੇ ਨੂੰ ਜਨਮ ਨਹੀਂ ਦਿੰਦੀ, ਇਹ ਪਿਆਰ ਹੈ। ਅਸੀਂ ਸੌਦੇ ਕਰ ਲੈਂਦੇ। ਹੁਣ ਪਹਿਲਾਂ ਹੀ ਮਾਂ ਸੌਦਾ ਕਰੇ ਵੀ ਡਾਕਟਰ ਸਾਹਿਬ ਮੈਨੂੰ ਦੱਸੋ ਵੱਡਾ ਹੋ ਕੇ ਮੈਨੂੰ ਸਾਂਭੂ, ਨਹੀਂ ਤੇ ਮੈਂ ਤਾਂ ਗਲ ਘੁੱਟਦਾ। ਆਖੋ ਸਤਨਾਮ। ਤਾਂ ਮਾਰੇ ਕਹਿੰਦੇ ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ। ਬਹੁਤ ਭਾਵਨਾ ਨਾਲ ਸਾਹਿਬਜ਼ਾਦੇ ਸ਼ਬਦ ਮਗਰ ਮਗਰ ਪੜ੍ਹਦੇ, ਜੋ ਤੁਧ ਭਾਵੈ ਸਾਈ ਭਲੀ ਤੂੰ ਸਦਾ। ਮੱਠੀ ਮੱਠੀ ਚਾਲੇ ਤੁਰੇ ਜਾਂਦੇ ਨੇ। ਅੱਗੋਂ ਇੱਕ ਦਰਿਆ ਦੇ ਕਿਨਾਰੇ ਬੇੜੀ ਚਲਾਉਣ ਵਾਲਾ, ਪੇਟ ਭਰ ਕੇ ਗੁਜ਼ਾਰਾ ਕਰਨ ਵਾਲਾ ਕਰੀਮ ਬਖਸ਼। ਇਹਦਾ ਜ਼ਿਕਰ ਮਿਲਦਾ, ਪਹਿਲਾ ਨਾਂ ਕਰਮਚੰਦ ਸੀ, ਇਹਦਾ ਧਰਮ ਤਬਦੀਲ ਕਰਤਾ ਸੀ ਧੱਕੇ ਨਾਲ।
ਕਰੀਮ ਬਖਸ਼ ਤੋਂ ਇਹ ਕੰਮੋ ਮਾਸ਼ਕੀ ਅੱਧਾ ਨਾਂ ਇਹਦਾ, ਕਿਉਂਕਿ ਆਪਾਂ ਪਿੰਡਾਂ 'ਚ ਅੱਧਾ ਨਾਂ ਲੈਂਦੇ। ਵੈਸੇ ਅੱਜ ਦੀ ਮੈਂ ਨਾਲ ਨਾਲ ਸਾਖੀ ਤਾਂ ਕਿ ਨਾ ਪਲੀਜ਼ ਬੇਨਤੀ ਜੇ ਆਪਣੇ ਬੱਚਿਆਂ ਦਾ ਅੱਧਾ ਨਾਂ ਨਾ ਲਿਆ ਕਰੋ। ਅੱਜ ਬੜੀ ਨਾ ਇਹ ਚੱਲ ਪਿਆ ਮਾਹੌਲ ਵੀ ਜਦੋਂ ਬੱਚਾ ਹੁੰਦਾ ਗੁਰੂ ਗ੍ਰੰਥ ਸਾਹਿਬ ਦੀ ਅਰਦਾਸ ਹੋ ਕੇ ਮੁੱਖ ਵਾਕ ਤੇ ਪਹਿਲਾ ਜੀਜਾ ਅੱਖਰ ਆਉਂਦਾ ਤੇ ਨਾਮ ਰੱਖਦੇ ਜਗਜੀਤ ਸਿੰਘ। ਪਰ ਜਦੋਂ USA Canada America ਪਹੁੰਚ ਜਾਂਦਾ ਤੇ ਸਿੰਘ ਵੀ ਲਾਤਾ, ਜੀਤ ਵੀ ਲਾਤਾ, ਤੇ ਮਾਈਂਡ ਨਾ ਕਰਿਓ ਪ੍ਰਚਾਰਕ ਹੈ, ਤੇ ਕੀ ਰਹਿ ਗਿਆ? ਜੇਪੀ। ਅੱਜ ਬੜੀ ਮਾਰ ਪੈ ਰਹੀ ਸਾਨੂੰ ਸਾਰੇ ਪਾਸਿਓਂ। ਇਹ ਅਸੀਂ ਨਹੀਂ ਬੋਲਾਂਗੇ ਤੇ ਕੌਣ ਬੋਲੂ? ਵੀ ਤਕਰੀਬਨ ਹੀ ਅੱਧਾ ਨਾਂ ਟ੍ਰੈਂਡ ਜਿਹਾ ਬਣ ਗਿਆ ਹੁਣ। ਅਸੀਂ ਪੱਛਮੀ ਸੱਭਿਅਤਾ ਨੇ ਸਾਨੂੰ ਡੋਬਤਾ। ਕਦੇ ਸਾਡੀਆਂ ਭੈਣਾਂ ਨੇ ਸਿਰ ਨਹੀਂ ਸੀ ਨੰਗਾ ਕੀਤਾ, ਅੱਜ ਜਦੋਂ ਵੇਖੀਦਾ ਤੇ ਕੇਸ ਖੁੱਲੇ ਹੁੰਦੇ ਵਿਆਹ ਸ਼ਾਦੀਆਂ ਤੇ ਚੁੰਨੀ ਹੁੰਦੀ ਨਹੀਂ ਭਾਈ ਸਾਹਿਬ। ਜਿਹੜੇ ਬੰਦੇ ਕਹਿੰਦੇ ਹੁੰਦੇ ਸੀ ਨਾ ਫਲਾਣੇ ਬੰਦੇ ਦੀ ਪੱਗ ਲਹਿ ਗਈ, ਪਰੇ ਦੇ ਵਿੱਚ ਉਹਦੀ ਪੱਗ ਲਾਹ ਕੇ ਲੈ ਗਏ, ਤੁਹਾਨੂੰ ਪਤਾ ਲੱਗਾ, ਕਹਿਣਾ ਬੱਲੇ ਬੱਲੇ ਇੱਜ਼ਤ ਹੁੰਦੀ। ਜਿਸ ਬੰਦੇ ਦੀ ਪਰੇ 'ਚ ਪੱਗ ਲਹਿ ਜੇ ਉਹਦਾ ਮਾਣ ਕੋਨੀ ਜਾਗੇ ਉੱਤੇ। ਸਿਹਰਾ ਕਦੇ ਵੀ ਟਿੰਡਾਂ ਤੇ ਵੱਜਦਾ ਨਹੀਂ, ਜਦੋਂ ਵੱਜੂ ਬੋਲਿਆ ਕਰੋ ਪੱਗ। ਤੇ ਅੱਜ 100 ਦੇ ਵਿੱਚੋਂ ਮੈਂ ਗਲਤ ਨਾ ਹੋਵਾਂ ਤੇ 70% ਆਪਣੇ ਬੱਚਿਆਂ ਨੇ ਦਸਤਾਰ ਪੱਕੀ ਛੱਡਤੀ। ਇਹ ਪੱਛਮੀ ਸੱਭਿਅਤਾ, ਬਾਹਰ ਦਾ ਕਲਚਰ, ਖਾਣਾ ਪੀਣਾ, ਕਿਉਂਕਿ ਦਿਨ ਚੱਲਦੇ ਮੇਰੇ। ਮੈਂ ਅੱਜ ਦੀ ਗੱਲ ਜ਼ਰੂਰ ਕਰਦਾ ਹੁੰਦਾ, ਮੈਂ ਕਦੇ ਦਗਾ ਨਹੀਂ ਕੀਤਾ। ਜੇ ਤੁਸੀਂ ਸੇਵਾ ਦਿੰਦੇ ਨਾ ਤੁਰੇ ਫਿਰਦੇ ਵੀ ਕਈ ਸਿੰਘ ਕੱਲੀ ਸਾਖੀ ਸੁਣਾ ਦਿੰਦੇ ਆ, ਪਰ ਅੱਜ ਸਮਝ ਤੇ ਪਵੇ ਸਾਡੇ ਬੱਚਿਆਂ ਨੂੰ ਵੀ ਕਾਹਦਾ ਕਰਕੇ ਨੀਹਾਂ 'ਚ ਖੜੋਤੇ ਸੀ, ਕਿਉਂ ਉਹਨਾਂ ਦੇ ਨਾਲ ਤਸ਼ੱਦਦ ਹੋਇਆ ਸੀ, ਕਾਰਨ ਕੀ ਸੀ। ਤੇ ਜਦੋਂ ਫਿਰ ਉਹ ਮਿਲਿਆ, ਉਹਨੇ ਮਾਤਾ ਜੀ ਦੇ ਚਿਹਰੇ ਨੂੰ ਵੇਖਿਆ ਤੇ ਸਾਹਿਬਜ਼ਾਦਿਆਂ ਕਹਿਣ ਲੱਗਾ, ਅੰਮੀਏ ਜੇ ਮੈਂ ਗਲਤ ਨਾ ਹੋਵਾਂ ਤੇ ਤੁਸੀਂ ਕਿਤੇ